ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਗਿਆਨ ਦੀਆਂ ਗੱਲਾਂ ਤੇ। ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਆ ਕਿ ਆਪਾਂ ਆਪਣੇ ਇਸ ਚੈਨਲ ਦਾ ਕੰਟੈਂਟ ਚੇਂਜ ਕੀਤਾ ਸੀ ਤੇ ਆਪਾਂ ਤੁਹਾਡੇ ਨਾਲ ਮੋਟੀਵੇਸ਼ਨਲ ਜਿਹੜੀਆਂ ਗੱਲਾਂ ਨੇ ਉਹ ਕਰਦੇ ਆ। ਦੇਖੋ, ਸਾਰੇ ਹੀ ਆਪਣੇ ਆਪ ਦੇ ਵਿੱਚ ਸਿਆਣੇ ਹੁੰਦੇ ਆ, ਪਰ ਕੁਝ ਕੁ ਗੱਲਾਂ ਜਿਹੜੀਆਂ ਅਸੀਂ ਆਸੇ-ਪਾਸੇ ਤੋਂ ਹੀ ਸਿੱਖਦੇ ਆ। ਮੈਂ ਵੀ ਜੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ, ਕਿਤੋਂ ਨਾ ਕਿਤੋਂ ਸੁਣਦੀ ਹਾਂ, ਕਿਤੋਂ ਨਾ ਕਿਤੋਂ ਪੜ੍ਹਦੀ ਹਾਂ, ਕੁਛ ਮੇਰੇ ਆਪਣੇ ਤਜਰਬੇ ਹੁੰਦੇ ਆ ਤੇ ਮੈਨੂੰ ਇਹ ਹੁੰਦਾ ਕਿ ਮੈਂ ਤੁਹਾਡੇ ਨਾਲ ਸਾਂਝੇ ਕਰਾਂ ਤੇ ਤੁਸੀਂ ਆਪਣੀਆਂ ਵੀਡੀਓਜ਼ ਨੂੰ ਵਧੀਆ ਪਿਆਰ ਦੇ ਰਹੇ ਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਬੈਲ ਆਈਕਨ ਆ ਜਿਹੜੀ, ਉਹਨੂੰ ਤੁਸੀਂ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਕੋਈ ਆਪਣੀ ਨਵੀਂ ਵੀਡੀਓ ਆਵੇ ਤੇ ਤੁਹਾਡੇ ਕੋਲ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੁਸੀਂ ਜਿਹੜੇ ਵਿਚਾਰ ਨੇ, ਅੱਜ ਦਾ ਜੋ ਪ੍ਰੋਗਰਾਮ ਹੁੰਦਾ ਉਹਨੂੰ ਪੂਰਾ ਸੁਣਿਆ ਕਰੋ, ਸੁਣ ਕੇ ਆਪਣੇ ਵਿਚਾਰ ਖੁੱਲ੍ਹੇ ਸ਼ਬਦਾਂ ਦੇ ਵਿੱਚ ਮੇਰੇ ਨਾਲ ਸਾਂਝੇ ਕਰਿਆ ਕਰੋ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਮੈਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬੜੀ ਲੋੜ ਆ ਤੇ ਇਸੇ ਤਰ੍ਹਾਂ ਆਪਣਾ ਸਪੋਰਟ ਬਣਾਈ ਰੱਖਣਾ ਤੇ ਅੱਗੇ ਜੇ ਤੁਹਾਨੂੰ ਲੱਗੇ ਵੀਡੀਓ ਕੰਮ ਦੀ ਆ ਤਾਂ ਤੁਸੀਂ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਸਾਂਝੀ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਔਰਤਾਂ, ਜਿਹੜੀਆਂ ਕੰਮਕਾਜੀ ਔਰਤਾਂ ਨੇ ਖਾਸ ਕਰਕੇ, ਵੈਸੇ ਤਾਂ ਘਰੇਲੂ ਔਰਤਾਂ ਜਾਂ ਕੰਮਕਾਜੀ ਔਰਤਾਂ 'ਚ ਜ਼ਿਆਦਾ ਫਰਕ ਨਹੀਂ ਹੁੰਦਾ, ਪਰ ਦੇਖੋ, ਕੰਮਕਾਜੀ ਔਰਤਾਂ ਅੱਜ ਕੱਲ੍ਹ ਤਕਰੀਬਨ ਸਾਰੀਆਂ ਔਰਤਾਂ ਕੰਮਕਾਜੀ ਨੇ ਤੇ ਉਹਨਾਂ ਦੇ ਲਈ ਇਹ ਵੀਡੀਓ ਆ ਕਿ ਆਪਣੇ ਪਤੀ ਤੋਂ ਸਾਨੂੰ ਕਿਹੜੀਆਂ ਤਿੰਨ ਗੱਲਾਂ ਜਿਹੜੀਆਂ ਉਹ ਬਿਲਕੁਲ ਨਹੀਂ ਲੁਕਾਉਣੀਆਂ ਚਾਹੀਦੀਆਂ। ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ ਉਹ ਬਹੁਤ ਹੀ ਸੋਹਣਾ ਤੇ ਪਿਆਰ ਭਰਿਆ ਰਿਸ਼ਤਾ ਹੁੰਦਾ ਤੇ ਜਦੋਂ ਸਾਡਾ ਵਿਆਹ ਹੁੰਦਾ, ਅਸੀਂ ਇੱਕ ਦੂਜੇ ਦੇ ਨਾਲ ਜੁੜ ਜਾਂਦੇ ਹਾਂ, ਇੱਕ ਦੂਜੇ ਦੇ ਨਾਲ ਨਵੇਂ ਰਿਸ਼ਤੇ ਦੇ ਵਿੱਚ ਬੱਝ ਜਾਂਦੇ ਹਾਂ, ਤਾਂ ਸਾਡੀ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ। ਕਹਿੰਦੇ ਆ ਕਿ ਸਾਰੇ ਰਿਸ਼ਤੇ ਟਾਈਮ ਦੇ ਨਾਲ ਆਪਣੇ ਕੋਲੋਂ ਚਲੇ ਜਾਂਦੇ ਆ, ਆਸੇ-ਪਾਸੇ ਹੋ ਜਾਂਦੇ ਆ, ਪਰ ਜੀਵਨ ਸਾਥੀ ਦਾ ਜੋ ਰਿਸ਼ਤਾ ਉਹ ਤੁਹਾਡੀ ਮੌਤ ਤੱਕ ਤੁਹਾਡੇ ਨਾਲ ਰਹਿੰਦਾ ਤੇ ਤੁਹਾਡੇ ਵਿੱਚ ਕੋਈ ਪਰਦਾ ਜਾਂ ਓਹਲਾ ਨਹੀਂ ਹੁੰਦਾ। ਤੇ ਇਸ ਰਿਸ਼ਤੇ ਦੇ ਵਿੱਚ ਸਮਾਜਿਕ ਤੌਰ ਤੇ ਵਿਚਰਦਿਆਂ ਵੀ ਸਾਡੇ ਵਿੱਚ ਕੋਈ ਓਹਲਾ ਨਹੀਂ ਹੋਣਾ ਚਾਹੀਦਾ। ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਕਿਹੜੀਆਂ ਗੱਲਾਂ ਆਪਣੇ ਪਤੀ ਤੋਂ ਨਹੀਂ ਲੁਕਾਉਣੀਆਂ ਚਾਹੀਦੀਆਂ? ਪਹਿਲੀ ਗੱਲ, ਜੇ ਤੁਸੀਂ ਇੱਕ ਕੰਮਕਾਜੀ ਔਰਤ ਹੋ ਜਾਂ ਤੁਸੀਂ ਘਰੇਲੂ ਔਰਤ ਹੋ, ਔਰਤਾਂ ਜਿਹੜੀਆਂ ਉਹਨਾਂ ਕੋਲ ਪੈਸਾ ਹੁੰਦਾ, ਜਿਹੜੀਆਂ ਕੰਮਕਾਜੀ ਆ ਉਹਨਾਂ ਕੋਲੇ ਓਬਵੀਅਸਲੀ ਹੁੰਦਾ ਤੇ ਘਰੇਲੂ ਔਰਤਾਂ ਕੋਲ ਵੀ ਕੁਛ ਨਾ ਕੁਛ ਹੁੰਦਾ। ਤੁਹਾਡੇ ਕੋਲ ਕਿੰਨਾ ਪੈਸਾ ਜਾਂ ਤੁਸੀਂ ਪੈਸਾ ਕਿਹਨੂੰ ਦੇ ਰਹੇ ਹੋ? ਮੰਨ ਲਵੋ ਕਈ ਵਾਰੀ ਔਰਤਾਂ ਕੀ ਕਰਦੀਆਂ, ਆਪਣੇ ਭੈਣ ਜਾਂ ਭਰਾ ਜਾਂ ਆਪਣੇ ਮਤਲਬ ਪੇਕਿਆਂ ਵਾਲੇ ਜੋ ਰਿਸ਼ਤੇ ਹੁੰਦੇ ਆ ਉਹਨਾਂ ਨੂੰ ਕੁਝ ਪੈਸਾ ਆਪਣੇ ਪਤੀ ਤੋਂ ਚੋਰੀਓਂ ਦੇ ਦਿੰਦੀਆਂ ਤੇ ਬਾਅਦ ਦੇ ਵਿੱਚ ਉਹ ਪੈਸਾ ਜਿਹੜਾ ਉਹ ਮੁੜਦਾ ਨਹੀਂ। ਤੇ ਜਦੋਂ ਉਹ ਗੱਲ ਸਾਹਮਣੇ ਆਉਂਦੀ ਆ, ਜੇ ਮੰਨ ਲਵੋ ਅਸੀਂ ਪਤੀ ਤੋਂ ਚੋਰੀਓਂ ਉਹ ਪੈਸਾ ਦਿੱਤਾ ਤੇ ਪਤੀ ਨੂੰ ਜਦੋਂ ਪਤਾ ਲੱਗਦਾ ਤਾਂ ਇਹ ਸਾਡੇ ਰਿਸ਼ਤੇ ਦੇ ਵਿੱਚ ਇੱਕ ਦਰਾੜ ਦਾ ਕਾਰਨ ਬਣ ਸਕਦਾ। ਇਸ ਕਰਕੇ ਔਰਤਾਂ ਨੂੰ ਜੇ ਮੰਨ ਲਵੋ ਦੇਖੋ, ਪੈਸਾ ਜੇ ਕੋਈ ਕਮਾਉਂਦਾ ਜਾਂ ਕਿਸੇ ਕੋਲ ਪੈਸਾ, ਆਪਾਂ ਇੱਕ ਦੂਜੇ ਦੀ ਮਦਦ ਕਰਦੇ ਰਹਿਣੇ ਆ ਤੇ ਕਰਦੇ ਰਹਿਣਾ ਚਾਹੀਦਾ, ਪਰ ਲੁਕੋ ਨਹੀਂ ਰੱਖਣਾ ਚਾਹੀਦਾ।
ਪਤੀ ਨੂੰ ਵੀ ਇਹੀ ਚਾਹੀਦਾ ਕਿ ਜੋ ਪੈਸਾ ਉਹਦੇ ਕੋਲ ਆ, ਜੇ ਉਹ ਕਿਸੇ ਨੂੰ ਦੇ ਰਿਹਾ ਤਾਂ ਉਹਨੂੰ ਵੀ ਪਤਨੀ ਨੂੰ ਦੱਸਣਾ ਚਾਹੀਦਾ। ਕਈ ਵਾਰੀ ਔਰਤਾਂ ਕੀ ਕਰਦੀਆਂ, ਆਪਣੇ ਕੋਈ ਗਹਿਣੇ ਆ ਜਾਂ ਹਨਾ ਉਹ ਕੋਈ ਚੀਜ਼ ਆ, ਆਪਣੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਨੂੰ ਦੇਤੀ, ਕਿਸੇ ਨੇ ਥੋੜ੍ਹੇ ਟਾਈਮ ਲਈ ਮੰਗੀ ਤੇ ਬਾਅਦ ਦੇ ਵਿੱਚ ਨਹੀਂ ਮੋੜੀ। ਤੇ ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਲੁਕਾਉਂਦੇ ਆ ਨਾ, ਇਹ ਗੱਲਾਂ ਬਾਅਦ ਦੇ ਵਿੱਚ ਜਾ ਕੇ ਫਿਰ ਪਤੀ ਆ ਜਿਹੜਾ ਉਹਦੇ ਨਾਲ ਸਾਡੇ ਰਿਸ਼ਤੇ ਆ, ਸੰਬੰਧ ਆ, ਉਹ ਖਰਾਬ ਹੁੰਦੇ ਆ। ਕਿਉਂਕਿ ਪਤੀ ਇਸ ਗੱਲ 'ਤੇ ਨਾਰਾਜ਼ ਹੁੰਦਾ ਕਿ ਤੂੰ ਮੈਨੂੰ ਪੁੱਛੇ ਬਿਨਾਂ, ਚਲੋ ਪੁੱਛਣਾ ਕਈ ਤਾਂ ਨਹੀਂ ਕਹਿੰਦੇ, ਪਰ ਦੱਸੇ ਬਿਨਾਂ ਵੀ ਸਾਨੂੰ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ। ਥੋੜ੍ਹਾ ਘਣਾ ਆਪਣਾ ਲੈਣ ਦੇਣ ਚੱਲਦਾ ਰਹਿੰਦਾ, ਪਰ ਕਈ ਵਾਰੀ ਨਾ ਮੇਰੇ ਕੋਲ ਐਗਜ਼ਾਮਪਲ ਆ ਕਿ ਔਰਤਾਂ ਨੇ ਕਾਫੀ ਕਾਫੀ ਪੈਸਾ ਆਪਣੀਆਂ ਭੈਣਾਂ, ਭਰਜਾਈਆਂ ਜਾਂ ਭਰਾਵਾਂ ਨੂੰ ਦਿੱਤਾ ਅਤੇ ਉਹ ਪੈਸਾ ਮੁੜ ਕੇ ਮੁੜਿਆ ਨਹੀਂ, ਕਿਉਂਕਿ ਉਹਨਾਂ ਦੀਆਂ ਭੈਣਾਂ ਭਰਜਾਈਆਂ ਨੂੰ ਪਤਾ ਸੀ ਵੀ ਇਸ ਪੈਸੇ ਦਾ ਇਹਦੇ ਪਤੀ ਨੂੰ ਨਹੀਂ ਪਤਾ। ਜੇ ਤਾਂ ਉਹ ਹੀ ਕਹਿੰਦੀ ਵੀ ਮੈਂ ਆਪਣੇ ਪਤੀ ਤੋਂ ਲੈ ਕੇ ਦਿੱਤਾ ਜਾਂ ਉਹਨੂੰ ਪਤਾ, ਫਿਰ ਤਾਂ ਸ਼ਾਇਦ ਅਗਲਾ ਮੋੜ ਦੇ, ਪਰ ਜਦੋਂ ਪਤਾ ਹੋਵੇ ਨਾ ਉੱਥੇ ਇਹ ਪੈਸਾ ਨਹੀਂ ਮੁੜਦਾ, ਫਿਰ ਤੁਸੀਂ ਨਾ ਤਾਂ ਬੋਲ ਸਕਦੇ ਹੋ, ਚੁੱਪ ਰਹਿਣਾ ਪੈਂਦਾ ਅਤੇ ਤੁਹਾਨੂੰ ਮਤਲਬ ਇਸ ਗੱਲ ਦਾ ਬੁਰਾ ਵੀ ਲੱਗਦਾ ਅਤੇ ਇਹ ਗੱਲ ਕਦੇ ਨਾ ਕਦੇ ਤੁਹਾਡੇ ਮੂੰਹੋਂ ਨਿਕਲ ਹੀ ਜਾਂਦੀ ਆ। ਇਸ ਕਰਕੇ ਆਪਣੇ ਪਤੀ ਤੋਂ ਕੁਝ ਵੀ ਨਾ ਲੁਕੋਵੋ। ਅਤੇ ਦੂਸਰੀ ਗੱਲ, ਮੰਨ ਲਵੋ ਤੁਸੀਂ ਕਮਾਉਂਦੇ ਹੋ ਅਤੇ ਤੁਹਾਡੇ ਕੋਲ ਹੈ ਨਾ ਚੰਗੇ ਵਧੀਆ ਪੈਸੇ ਆਉਂਦੇ ਆ, ਕਮਾਈ ਆਉਂਦੀ ਆ, ਅਤੇ ਤੁਸੀਂ ਆਪਣੇ ਪਤੀ, ਤੁਹਾਡਾ ਪਤੀ ਤੁਹਾਨੂੰ ਪੁੱਛੇ ਕਿ ਤੇਰੇ ਕੋਲ ਕਿੰਨੇ ਪੈਸੇ, ਆਪਾਂ ਕੋਈ ਚੀਜ਼ ਲੈਣੀ ਆ ਜਾਂ ਕਿਸੇ ਬਿਜ਼ਨਸ ਦੇ ਵਿੱਚ ਇਨਵੈਸਟ ਕਰਨਾ, ਤਾਂ ਤੁਸੀਂ ਕਹਿ ਦਿਓ ਕਿ ਮੇਰੇ ਕੋਲ ਤਾਂ ਹੈ ਨਹੀਂ। ਹੈਂ, ਤੁਸੀਂ ਕਹੋ ਨਹੀਂ ਜਾਂ ਇਹ ਤਾਂ ਮੇਰਾ ਪੈਸਾ ਵੀ ਮੈਂ ਨਹੀਂ ਦੇਊਂਗੀ। ਤਾਂ ਤੁਹਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਜੇ ਤੁਹਾਡਾ ਪਤੀ ਕਮਾਉਂਦਾ ਅਤੇ ਉਹ ਵੀ ਤਾਂ ਪੈਸੇ ਘਰ ਦੇ ਵਿੱਚ ਲਾ ਰਿਹਾ। ਜੇ ਪਤੀ ਪਤਨੀ ਦੋਨੋਂ ਕਮਾਉਂਦੇ ਆ ਤਾਂ ਦੋਨਾਂ ਦੀਆਂ ਜ਼ਿੰਮੇਵਾਰੀਆਂ ਵੀ ਵੰਡ ਲੈਣੀਆਂ ਚਾਹੀਦੀਆਂ, ਬਰਾਬਰ ਹੋਣੀਆਂ ਚਾਹੀਦੀਆਂ। ਕਈ ਵਾਰੀ ਔਰਤਾਂ ਕੀ ਕਰਦੀਆਂ, ਕਮਾਉਂਦੀਆਂ ਹੁੰਦੀਆਂ, ਚੰਗੀ ਜੋਬ 'ਤੇ ਹੁੰਦੀਆਂ, ਪਰ ਘਰ ਦੇ ਜੋ ਖਰਚੇ ਹੁੰਦੇ ਆ ਉਹ ਤਾਂ ਔਰਤਾਂ ਕਹਿੰਦੀਆਂ ਕਿ ਤੁਸੀਂ ਕਰੋ, ਪਰ ਆਪਦੇ ਪੈਸੇ ਉਹ ਖੁੱਲ੍ਹੇ ਉਡਾਉਣਾ ਚਾਹੁੰਦੀਆਂ ਹੁੰਦੀਆਂ। ਅਤੇ ਉਹ ਆਪਣੇ ਪਤੀ ਦੁਆਰਾ ਮਤਲਬ ਜੇ ਉਹ ਕਹਿੰਦਾ ਵੀ ਤੁਹਾਨੂੰ ਮੈਨੂੰ ਕੁਛ ਪੈਸੇ ਦੇਣੇ ਚਾਹੀਦੇ ਆ, ਤਾਂ ਇਸ ਗੱਲ ਦੀ ਉਹਨਾਂ ਦੇ ਵਿੱਚ ਲੜਾਈ ਹੁੰਦੀ ਆ, ਫਰਕ ਪੈਂਦਾ ਗਾ। ਇਸ ਕਰਕੇ ਔਰਤਾਂ ਨੂੰ ਆਪਣੇ ਪਤੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਜੇ ਉਹ ਜੋਬ ਕਰ ਰਹੀਆਂ ਤਾਂ ਜ਼ਿੰਮੇਵਾਰੀਆਂ ਵੀ ਵੰਡਾਉਣੀਆਂ ਚਾਹੀਦੀਆਂ ਅਤੇ ਪਤੀ ਪਤਨੀ ਦੇ ਵਿੱਚ ਤੇਰੇ ਮੇਰੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਠੀਕ ਹੈ, ਸਾਨੂੰ ਆਪਣੇ ਸ਼ੌਂਕ ਪੂਰੇ ਕਰਨੇ ਚਾਹੀਦੇ ਆ, ਚੀਜ਼ਾਂ ਵੀ ਖਰੀਦਣੀਆਂ ਚਾਹੀਦੀਆਂ, ਪਰ ਦੱਸ ਕੇ, ਚੋਰੀਓਂ ਇੱਦਾਂ ਦਾ ਕੁਛ ਨਹੀਂ ਕਰਨਾ ਚਾਹੀਦਾ ਕਿ ਕੱਲ੍ਹ ਨੂੰ ਤੁਹਾਡਾ ਰਿਸ਼ਤਾ ਜਿਹੜਾ ਖਰਾਬ ਹੋਵੇ। ਅਤੇ ਇੱਕ ਗੱਲ ਮੰਨ ਲਵੋ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਤੁਹਾਡੇ ਨਾਲ ਬੁਰਾ ਸਲੂਕ ਕਰ ਰਿਹਾ, ਪਰਿਵਾਰ ਦੇ ਵਿੱਚ ਮੰਨ ਲਵੋ ਤੁਹਾਡੀ ਨਣਦ ਸੱਸ ਜਾਂ ਤੁਹਾਡਾ ਸਹੁਰਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆ, ਤਾਂ ਤੁਸੀਂ ਆਪਣੇ ਪਤੀ ਦੇ ਨਾਲ ਇਹ ਗੱਲ ਸਾਂਝੀ ਜ਼ਰੂਰ ਕਰੋਗੇ। ਕਈ ਵਾਰੀ ਔਰਤਾਂ ਕੀ ਕਰਦੀਆਂ ਕਿ ਜੇ ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਤੇ ਪਤਾ ਨਹੀਂ ਉਹ ਨਾਰਾਜ਼ ਹੀ ਨਾ ਹੋ ਜੇ। ਅਸਲ ਦੇ ਵਿੱਚ ਦੇਖੋ, ਆਪਣੇ ਪਰਿਵਾਰ ਦੇ ਖਿਲਾਫ ਸੁਣਨਾ ਕਿਸੇ ਨੂੰ ਵੀ ਪਸੰਦ ਨਹੀਂ ਹੁੰਦਾ, ਪਰ ਜੇ ਤੁਸੀਂ ਸੱਚਾਈ ਦੱਸਦੇ ਰਹੋਗੇ, ਕਿਉਂਕਿ ਕਈ ਪਰਿਵਾਰਾਂ 'ਚ ਦੇਖੋ ਛੋਟੀਆਂ-ਮੋਟੀਆਂ ਗੱਲਾਂ ਤਾਂ ਸਾਰੇ ਪਰਿਵਾਰਾਂ 'ਚ ਹੁੰਦੀਆਂ, ਪਰ ਕਈ ਪਰਿਵਾਰਾਂ ਦੇ ਵਿੱਚ ਨਾ ਵੱਡੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਘੜੀਆਂ ਜਾਂਦੀਆਂ ਹੁੰਦੀਆਂ। ਮੇਰੀ ਨਿਗਾਹ ਦੇ ਵਿੱਚ ਬਹੁਤ ਸਾਰੇ ਰਿਸ਼ਤੇ ਆ ਜਿੱਥੇ ਸੱਸਾਂ ਜਾਂ ਨਣਦਾਂ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਉਹ ਘਰ ਦੀ ਨੂੰਹ ਨੂੰ ਮਤਲਬ ਵਸਾਉਣਾ ਨਹੀਂ ਚਾਹੁੰਦੀਆਂ ਹੁੰਦੀਆਂ। ਪਤਾ ਨਹੀਂ ਕੀ ਗੱਲ ਹੁੰਦੀ ਆ। ਵੈਸੇ ਤਾਂ ਬਹੁਤ ਘੱਟ ਕੇਸਾਂ 'ਚ ਇਹੋ ਜਿਹਾ ਹੁੰਦਾ, ਚਲੋ ਨੋਰਮਲ ਲੜਾਈਆਂ ਹੋ ਜਾਂਦੀਆਂ, ਪਰ ਕਈ ਸੱਸਾਂ ਤੇ ਨਣਦਾਂ ਆਪਣੇ ਘਰ ਦੀ ਨੂੰਹ ਨੂੰ ਬਹੁਤ ਨਫ਼ਰਤ ਕਰਦੀਆਂ ਹੁੰਦੀਆਂ। ਉਹਨਾਂ ਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਹੁੰਦਾ ਵੀ ਸਾਡਾ ਮੁੰਡਾ ਇਹਦੇ ਵੱਸ 'ਚ ਹੋ ਗਿਆ ਤੇ ਵੀ ਹੁਣ ਤਾਂ ਮਤਲਬ ਸਾਡਾ ਮੁੰਡਾ ਸਾਡੇ ਹੱਥੋਂ ਗਿਆ, ਤੇ ਉਹ ਚਾਹੁੰਦੀਆਂ ਹੁੰਦੀਆਂ ਵੀ ਇਹਨਾਂ ਦੀ ਲੜਾਈ ਪਈ ਰਹੇ ਜਾਂ ਇਹਨਾਂ ਦਾ ਤਲਾਕ ਹੋ ਜੇ, ਇੱਥੋਂ ਤੱਕ ਵੀ ਸੋਚਦੀਆਂ। ਦੇਖੋ, ਸਾਰਿਆਂ ਤੇ ਇਹ ਗੱਲ ਲਾਗੂ ਨਹੀਂ ਹੁੰਦੀ, ਪਰ ਬਹੁਤ ਸਾਰੇ ਮਾਮਲੇ ਮੇਰੇ ਸਾਹਮਣੇ ਇਹੋ ਜਿਹੇ ਆਏ ਨੇ ਤੇ ਮੈਂ ਹੈਰਾਨ ਹੁੰਦੀ ਆ ਕਿ ਦੇਖੋ, ਠੀਕ ਹੈ, ਥੋੜ੍ਹੀ ਬਹੁਤੀ ਲੜਾਈ ਚੱਲ ਜਾਂਦੀ ਆ, ਪਰ ਆਪਦੇ ਹੱਥੀਂ ਵਿਆਹ ਕੇ ਆਪਣੇ ਮੁੰਡੇ ਨੂੰ ਤੇ ਮੁੜ ਕੇ ਤੁਸੀਂ ਨੂੰਹ ਨੂੰ ਇਹ ਕਹਿਣਾ ਕਿ ਤੂੰ ਤਾਂ ਸਾਡੇ ਪਸੰਦ ਨਹੀਂ ਜਾਂ ਤੈਨੂੰ ਤਾਂ ਅਸੀਂ ਵਸਾਉਣਾ ਨਹੀਂ ਚਾਹੁੰਦੇ, ਇੱਥੋਂ ਤੱਕ ਦੀਆਂ ਗੱਲਾਂ ਵੀ ਕਹਿ ਦਿੰਦੀਆਂ ਲੜਾਈ 'ਚ। ਪਰ ਕੁੜੀਆਂ ਜਿਹੜੀਆਂ ਉਹ ਆਪਣੇ ਪਤੀ ਨੂੰ ਨਹੀਂ ਦੱਸਦੀਆਂ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਪਤੀ ਨੇ ਯਕੀਨ ਨਹੀਂ ਕਰਨਾ। ਤੇ ਐਂਡ ਤੇ ਜਦੋਂ ਗੱਲ ਬਹੁਤ ਵੱਧ ਜਾਂਦੀ ਹੈ ਤਾਂ ਫਿਰ ਪਤੀ ਕਹਿੰਦਾ ਵੀ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਠੀਕ ਹੈ, ਚਲੋ ਪਤੀ ਨੂੰ ਗੱਲ ਦੱਸ ਦਿਓ ਤੇ ਉਹਨੂੰ ਇਹ ਕਹਿ ਦਿਓ ਵੀ ਬੋਲੇ ਨਾ ਉਹ, ਪਰ ਉਹਨੂੰ ਧਿਆਨ 'ਚ ਲਿਆਉਂਦੇ ਰਹਿਣਾ ਚਾਹੀਦਾ ਵੀ ਉਹਦੇ ਪਰਿਵਾਰਕ ਮੈਂਬਰ ਉਹਦੀ ਪਿੱਠ ਪਿੱਛੇ ਤੁਹਾਡੇ ਨਾਲ ਕਿਹੋ ਜਿਹਾ ਸਲੂਕ ਕਰਦੇ ਹੈਗੇ, ਕਿਉਂਕਿ ਨਹੀਂ ਤਾਂ ਐਂਡ ਤੇ ਬਹੁਤ ਸਾਰੀਆਂ ਗੱਲਾਂ ਨਿਕਲਦੀਆਂ ਨੇ ਕਿ ਜਿਹੜੇ ਉਹ ਅੰਦਰੋਂ ਅੰਦਰੀ ਨਫ਼ਰਤ ਇੰਨੀ ਵਧਾ ਲੈਂਦੇ ਆ ਕਿ ਉਹ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਮਤਲਬ ਤਰੇੜ ਪਾਉਣ ਲਈ ਆਪਣੀ ਨੂੰਹ ਦੇ ਮਤਲਬ ਕਰੈਕਟਰ ਤੇ ਉਂਗਲੀਆਂ ਚੱਕ ਦਿੰਦੀਆਂ ਨੇਗੀਆਂ, ਉਂਗਲ ਮਤਲਬ ਉਹ 'ਤੇ ਚੱਕਦੀਆਂ, ਮਾੜੀ ਗੱਲ ਉਹਦੇ ਬਾਰੇ ਬੋਲਦੀਆਂ। ਇਸ ਕਰਕੇ ਉਹੋ ਜਿਹੀ ਨੌਬਤ ਕਦੇ ਨਾ ਆਵੇ ਤੇ ਤੁਸੀਂ ਆਪਣੇ ਪਤੀ ਨਾਲ ਸਾਰੀ ਗੱਲ ਸਾਂਝੀ ਕਰੋ। ਤੇ ਤੀਜੀ ਜਿਹੜੀ ਗੱਲ ਹੈਗੀ, ਤੇ ਮੰਨ ਲਵੋ ਤੁਸੀਂ ਸਫ਼ਰ ਕਰਦੇ ਹੋ, ਤੁਸੀਂ ਆਪਣੀ ਡਿਊਟੀ ਜਾਣਾ, ਜਾਂ ਵੈਸੇ ਵੀ ਜੇ ਤੁਸੀਂ ਘਰੇਲੂ ਹੋ, ਮੰਨ ਲਵੋ ਤੁਸੀਂ ਕਿਤੇ ਬਾਹਰ ਜਾਂਦੇ ਹੋ, ਤੇ ਆਪਾਂ ਨੂੰ ਪਤਾ ਕਿ ਸਾਡਾ ਸਮਾਜ ਦੇ ਵਿੱਚ ਚੰਗੇ ਲੋਕੀ ਵੀ ਹੈਗੇ ਆ ਤੇ ਮਾੜੇ ਵੀ ਹੈਗੇ ਆ। ਸਾਨੂੰ ਹਰ ਸਮੇਂ ਹਰ ਮੋੜ ਤੇ ਚੰਗੇ ਮਾੜੇ ਲੋਕਾਂ ਨਾਲ ਸਾਡਾ ਵਾਹ ਪੈਂਦਾ। ਕਈ ਵਾਰੀ ਕਈ ਲੋਕ ਇੰਨੀ ਘਟੀਆ ਪ੍ਰਵਿਰਤੀ ਦੇ ਹੁੰਦੇ ਆ ਕਿ ਉਹ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਤੇ ਤੁਸੀਂ ਇਸ ਕਰਕੇ ਮਤਲਬ ਨਹੀਂ ਦੱਸਦੇ ਕਿ ਜੇ ਮੈਂ ਘਰੇ ਦੱਸਿਆ ਤਾਂ ਮੇਰੇ ਘਰਦਿਆਂ ਨੇ, ਮੇਰੇ ਪਤੀ ਨੇ ਮੇਰਾ ਬਾਹਰ ਨਿਕਲਣਾ ਬੰਦ ਕਰ ਦੇਣਾ। ਜਾਂ ਜੇ ਤੁਸੀਂ ਜੋਬ ਕਰਦੇ ਹੋ ਤੇ ਤੁਹਾਨੂੰ ਇਹ ਲੱਗਦਾ ਵੀ ਤੁਹਾਡਾ ਪਤੀ ਬਾਅਦ ਦੇ ਵਿੱਚ ਤੁਹਾਡੇ ਤੇ ਸ਼ੱਕ ਨਾ ਕਰੇ ਜਾਂ ਤੁਹਾਨੂੰ ਨੌਕਰੀ ਤੋਂ ਨਾ ਹਟਾ ਲੇ। ਇਹ ਚੀਜ਼ ਨਹੀਂ ਸੋਚਣੀ ਚਾਹੀਦੀ। ਤੁਹਾਡਾ ਜੋ ਰਿਸ਼ਤਾ ਪਤੀ ਪਤਨੀ ਦਾ, ਉਹ ਇੱਕ ਦੋਸਤ ਵਾਲਾ ਹੋਣਾ ਚਾਹੀਦਾ। ਤੁਹਾਡੇ 'ਚ ਕਿਸੇ ਗੱਲ ਦਾ ਕੋਈ ਲੁਕੋ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੇ ਪਤੀ ਨੂੰ ਸਾਰੀ ਗੱਲ ਦੱਸੋ, ਕਿਉਂਕਿ ਕਈ ਵਾਰੀ ਤਾਂ ਇਹ ਹੁੰਦਾ ਕਿ ਕਈ ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਹੁੰਦੀ ਆ ਵੀ ਠੀਕ ਹੈ, ਉਹਨਾਂ ਨੇ ਆਪਣੀ ਜੋ ਕਰਤੂਤ ਆ ਮਾੜੀ ਉਹ ਦਿਖਾਉਣੀ ਹੁੰਦੀ ਆ ਤੇ ਚਲੋ ਉਸ ਤੋਂ ਬਾਅਦ ਆਪਣਾ ਉਹਨਾਂ ਨਾਲ ਵਾਹ ਨਹੀਂ ਪੈਣਾ ਹੁੰਦਾ। ਪਰ ਕਈ ਵਾਰੀ ਇਹੋ ਜਿਹੇ ਲੋਕ ਹੁੰਦੇ ਆ ਜਿਨ੍ਹਾਂ ਨਾਲ ਤੁਹਾਡਾ ਰੋਜ਼ ਵਾਹ ਪੈਣਾ ਹੁੰਦਾ ਤੇ ਉਹਨਾਂ ਦੀ ਨੀਅਤ ਆ ਜਿਹੜੀ ਉਹ ਠੀਕ ਨਹੀਂ ਹੁੰਦੀ, ਤੇ ਤੁਹਾਨੂੰ ਅੱਗੇ ਚੱਲ ਕੇ ਇਸ ਗੱਲ ਦੀ ਸਮੱਸਿਆ ਆ ਸਕਦੀ ਆ। ਇਸ ਲਈ ਇਸ ਗੱਲ ਤੋਂ ਕਦੇ ਨਾ ਡਰੋ, ਪਰ ਆਪਣੇ ਪਤੀ ਨੂੰ ਪਿਆਰ ਨਾਲ ਦੱਸੋ। ਉਹਨਾਂ ਨੂੰ ਮਤਲਬ ਸੋਚ ਸਮਝ ਕੇ ਇਹ ਗੱਲ ਤੁਸੀਂ ਕਰਨੀ ਆ ਕਿ ਕੱਲ੍ਹ ਨੂੰ ਤੁਹਾਡੇ ਰਿਸ਼ਤੇ ਦੇ ਵਿੱਚ ਜਾਂ ਮਤਲਬ ਕਿਸੇ ਤੀਜੇ ਬੰਦੇ ਨੂੰ ਬੋਲਣ ਦਾ ਮੌਕਾ ਨਾ ਮਿਲੇ, ਇਸ ਤਰੀਕੇ ਨਾਲ ਤੁਸੀਂ ਗੱਲ ਨੂੰ ਹੈਂਡਲ ਕਰਨਾ। ਇਸ ਕਰਕੇ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਆਪਣੇ ਪਤੀ ਤੋਂ ਕੋਈ ਵੀ ਗੱਲ ਨਹੀਂ ਲੁਕਾਵਾਂਗੇ। ਤੇ ਇੱਕ ਗੱਲ ਹੋਰ, ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਜਦੋਂ ਅਸੀਂ ਕੰਮ ਕਰਦੇ ਹਾਂ, ਜੋਬ ਕਰਦੇ ਹਾਂ, ਤਾਂ ਅਸੀਂ ਜਿੱਥੇ ਜੋਬ ਕਰਦੇ ਹਾਂ ਉੱਥੇ ਬਹੁਤ ਸਾਰੇ ਸਾਡੇ ਕੁਲੀਗ ਆ ਜਿਹੜੇ ਉਹ ਜੈਂਟਸ ਹੁੰਦੇ ਆ, ਜਾਂ ਅਸੀਂ ਕਿਸੇ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ, ਯੂਨੀਅਨ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਕਿਤੇ ਵੀ ਕੰਮ ਕਰਦੇ ਹਾਂ, ਸਾਨੂੰ ਜਿਹੜੇ ਮੇਲ ਪਰਸਨ ਆ ਉਹ ਮਿਲਦੇ ਆ। ਤੇ ਜੇ ਮੰਨ ਲਵੋ ਤੁਸੀਂ ਕਿਸੇ ਜੈਂਟਸ ਨਾਲ ਵਿਚਰ ਰਹੇ ਹੋ, ਤੁਹਾਡੀ ਗੱਲਬਾਤ ਚੱਲ ਰਹੀ ਆ, ਤੇ ਦੇਖੋ ਓਬਵੀਅਸਲੀ ਜਦੋਂ ਆਪਾਂ ਜੋਬ ਕਰਾਂਗੇ ਤਾਂ ਸਾਨੂੰ ਸਾਰੇ ਤਰ੍ਹਾਂ ਦੇ ਲੋਕ ਮਿਲਣਗੇ, ਜੈਂਟਸ ਵੀ ਮਿਲਣਗੇ ਤੇ ਲੇਡੀਜ਼ ਵੀ ਮਿਲਣਗੀਆਂ। ਤੇ ਜੈਂਟਸ ਨਾਲ ਵੀ ਤੁਹਾਡੇ ਮਤਲਬ ਰਿਸ਼ਤਾ ਹੋ ਸਕਦਾ, ਤੁਸੀਂ ਉਹਨਾਂ ਤੋਂ ਕੋਈ ਵਿਚਾਰ ਗੱਲ ਕਰਨੀ ਹੋ ਸਕਦੀ ਹੈ, ਕੋਈ ਮਦਦ ਲੈਣੀ ਹੋ ਸਕਦੀ ਹੈ, ਜਾਂ ਕੋਈ ਕੰਮ ਤੁਸੀਂ ਇਕੱਠਿਆਂ ਕਰਨਾ ਹੋ ਸਕਦਾ। ਤੇ ਜੇ ਤੁਸੀਂ ਮਤਲਬ ਕਿਸੇ ਮੇਲ ਪਰਸਨ ਨਾਲ ਵਿਚਰ ਰਹੇ ਹੋ, ਦੇਖੋ ਸਾਰਿਆਂ ਦੇ ਰਿਸ਼ਤੇ ਮਾੜੇ ਨਹੀਂ ਹੁੰਦੇ, ਪਰ ਤੁਹਾਡੇ ਪਤੀ ਨੂੰ ਇਹ ਗੱਲ ਧਿਆਨ 'ਚ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਹੜੇ-ਕਿਹੜੇ ਮੇਲ ਪਰਸਨ ਨਾਲ ਵਿਚਰ ਰਹੇ ਹੋ, ਕਿਹੜਿਆਂ ਨਾਲ ਤੁਹਾਡੀ ਗੱਲ ਹੁੰਦੀ ਆ। ਦੇਖੋ, ਪਹਿਲੀ ਗੱਲ ਤਾਂ ਇੱਕ ਔਰਤ ਜਿਹੜੀ ਉਹ ਇੱਕ ਬੰਦੇ ਦੀ ਅੱਖ ਵੇਖ ਕੇ ਪਛਾਣ ਲੈਂਦੀ ਆ ਕਿ ਉਹ ਬੰਦਾ ਕਿਹੋ ਜਿਹਾ। ਤੇ ਔਰਤਾਂ ਜਦੋਂ ਅਸੀਂ ਵਿਚਰਦੇ ਹਾਂ ਸਾਨੂੰ ਪਤਾ ਲੱਗ ਜਾਂਦਾ ਤੇ ਸਾਨੂੰ ਇੰਨੀ ਕੁ ਸਿਆਣਪ ਜਿਹੜੀ ਆ ਹੀ ਜਾਂਦੀ ਆ ਵੀ ਅਸੀਂ ਕਿੰਨਾ ਲੋਕਾਂ ਨਾਲ ਆਪਣਾ ਰਿਸ਼ਤਾ ਅੱਗੇ ਵਧਾਉਣਾ। ਸਮਾਜ ਦੇ ਵਿੱਚ ਵਿਚਰਦੇ ਹਾਂ, ਨੌਕਰੀ ਕਰਦੇ ਹਾਂ, ਇੱਕ ਦੂਜੇ ਦੀ ਮਦਦ ਦੀ ਲੋੜ ਹੁੰਦੀ ਆ, ਅਸੀਂ ਤਕਰੀਬਨ ਗੱਲਬਾਤ ਕਰਦੇ ਹਾਂ। ਤੇ ਜਦੋਂ ਤੁਹਾਡੀ ਗੱਲਬਾਤ ਹੁੰਦੀ ਆ ਤਾਂ ਤੁਹਾਡੇ ਪਤੀ ਦੇ ਧਿਆਨ 'ਚ ਹੋਵੇ ਕਿ ਤੁਸੀਂ ਮਤਲਬ ਕਿੰਨਾ ਕਿੰਨਾ ਮਰਦ ਨਾਲ ਤੁਸੀਂ ਗੱਲ ਕਰਦੇ ਹੋ, ਕਿੰਨਾ ਨਾਲ ਤੁਹਾਡਾ ਕਿਸ ਤਰ੍ਹਾਂ ਦਾ ਰਿਸ਼ਤਾ, ਤਾਂ ਕਿ ਲੋਕਾਂ ਨੂੰ ਕੱਲ੍ਹ ਨੂੰ ਤੁਹਾਡੇ ਰਿਸ਼ਤੇ ਤੇ ਉਂਗਲ ਉਠਾਉਣ ਦਾ ਮਤਲਬ ਮੌਕਾ ਨਾ ਮਿਲੇ। ਤੇ ਤੁਹਾਡੇ ਪਤੀ ਨੂੰ ਵੀ ਇਹ ਪਤਾ ਹੋਵੇ ਵੀ ਜਿਹੜੇ ਮੇਲ ਪਰਸਨ ਨਾਲ ਤੁਸੀਂ ਗੱਲ ਕਰ ਰਹੇ ਹੋ, ਜਿਨ੍ਹਾਂ ਨਾਲ ਵਿਚਰ ਰਹੇ ਹੋ, ਉਹਨਾਂ ਦਾ ਨੇਚਰ ਕਿੱਦਾਂ ਦਾ, ਤਾਂ ਕਿ ਉਹਨਾਂ ਦੀ ਜਾਣ ਪਛਾਣ ਵੀ ਹੋਣੀ ਚਾਹੀਦੀ ਆ। ਦੇਖੋ, ਮੈਂ ਇੱਕ ਖੁਦ ਜੋਬ ਕਰਦੀ ਲੇਡੀ ਆ, ਮੈਂ 2011 ਤੋਂ ਜੋਬ ਕਰਦੀ ਹਾਂ ਤੇ 2011 ਤੋਂ ਹੀ ਮੈਂ ਆਪਣੀ ਯੂਨੀਅਨ ਦੇ ਨਾਲ ਵੀ ਜੁੜੀ ਹਾਂ। ਯੂਨੀਅਨ ਦੇ ਵਿੱਚ ਬਹੁਤ ਸਾਰੇ ਮੁੰਡੇ ਨੇ ਜਿਨ੍ਹਾਂ ਨਾਲ ਸਾਡਾ ਪਰਿਵਾਰਕ ਰਿਸ਼ਤਾ, ਜਿਨ੍ਹਾਂ ਨਾਲ ਸਾਡੀ ਦੋਸਤੀ ਆ, ਜਿਨ੍ਹਾਂ ਨਾਲ ਅਸੀਂ ਅਕਸਰ ਵਿਚਰਦੇ ਹਾਂ, ਗੱਲਾਂ ਬਾਤਾਂ ਵੀ ਹੁੰਦੀਆਂ ਤੇ ਜੋਬ ਦੇ ਵਿੱਚ ਵੀ। ਦੇਖੋ, ਜਿਹੜੇ ਬੰਦੇ ਆਪਾਂ ਨੂੰ ਲੱਗਦਾ ਕਿ ਨਹੀਂ ਠੀਕ, ਉਹਨਾਂ ਨਾਲ ਆਪਾਂ ਖੁਦ ਹੀ ਰਿਸ਼ਤਾ ਨਹੀਂ ਵਧਾਵਾਂਗੇ। ਪਰ ਇਸ ਦੁਨੀਆ ਤੇ ਬਹੁਤ ਚੰਗੇ ਚੰਗੇ ਲੋਕ ਵੀ ਪਏ ਆ ਤੇ ਜਿਨ੍ਹਾਂ ਦੀ ਮਤਲਬ ਤੁਹਾਨੂੰ ਲੋੜ ਵੀ ਪੈਂਦੀ ਆ, ਤੁਸੀਂ ਉਹਨਾਂ ਨਾਲ ਰਿਸ਼ਤਾ ਰੱਖਦੇ ਹੋ। ਮੇਰੇ ਪਤੀ ਨੂੰ, ਮੇਰੇ ਹਸਬੈਂਡ ਨੂੰ ਮੇਰੇ ਜਿੰਨੇ ਵੀ ਨੋਨ ਨੇ ਪਰਸਨ, ਸਾਰਿਆਂ ਬਾਰੇ ਪਤਾ ਹੁੰਦਾ ਤੇ ਮੈਂ ਉਹਨਾਂ ਨੂੰ ਇਹ ਤਕਰੀਬਨ ਗੱਲ ਦੱਸਦੀ ਰਹਿੰਦੀ ਹਾਂ। ਵੈਸੇ ਵੀ ਔਰਤਾਂ ਦੀ ਆਦਤ ਹੁੰਦੀ ਆ, ਉਹ ਆਪਣੀ ਹਰ ਇੱਕ ਗੱਲ ਆਪਣੇ ਪਤੀ ਨੂੰ ਦੱਸਦੀਆਂ, ਪਰ ਕਈ ਵਾਰੀ ਨਾ ਕਿਸੇ ਪਤੀ ਦਾ ਸੁਭਾਅ ਜਿਹੜਾ ਸ਼ੱਕੀ ਹੁੰਦਾ, ਟੱਚ ਵੁੱਡ ਮੇਰੇ ਪਤੀ ਦਾ ਸੁਭਾਅ ਜਿਹੜਾ ਸ਼ੱਕੀ ਨਹੀਂ ਹੈਗਾ। ਕਈ ਜਿਹੜੇ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਜਿਹੜੇ ਘਰ ਵਾਲੀਆਂ ਨੇਗੀਆਂ ਉਹ ਕਿਸੇ ਮਰਦ ਨਾਲ ਗੱਲ ਨਾ ਕਰਨ, ਪਰ ਆਪਣੇ ਪਤੀ ਨੂੰ ਇੰਨਾ ਵਿਸ਼ਵਾਸ 'ਚ ਲੈ ਕੇ ਰੱਖੋ ਕਿ ਜਦੋਂ ਆਪਾਂ ਜੋਬ ਕਰਨੀ ਆ, ਅਸੀਂ ਕਿਸੇ ਖੇਤਰ ਦੇ ਵਿੱਚ ਵਿਚਰਨਾ, ਤਾਂ ਸਾਨੂੰ ਸਾਰੇ ਲੋਕਾਂ ਨਾਲ ਹੀ ਵਿਚਰਨਾ ਪੈਣਾ, ਗੱਲਬਾਤ ਵੀ ਕਰਨੀ ਪੈਣੀ ਆ। ਪਰ ਤੁਸੀਂ ਉਹਨਾਂ ਦੇ ਨਾਲ ਗੱਲ ਕਰਦੇ ਰਹੋ। ਮੇਰੇ ਨਾਲ ਜਿੰਨੇ ਵੀ ਜੈਂਟਸ ਪਰਸਨ ਜੁੜੇ ਹੋਏ ਨੇ, ਉਹਨਾਂ ਸਾਰਿਆਂ ਨੂੰ ਮੇਰੇ ਹਸਬੈਂਡ ਜਾਣਦੇ ਆ, ਉਹਨਾਂ ਨਾਲ ਗੱਲ ਵੀ ਕਰ ਲੈਂਦੇ ਆ, ਉਹਨਾਂ ਦੇ ਪਰਿਵਾਰਾਂ ਨਾਲ ਵੀ ਅਸੀਂ ਵਿਚਰਦੇ ਆ। ਤੇ ਇਸ ਕਰਕੇ ਅੱਜ ਤੱਕ ਕਦੇ ਵੀ ਇਹ ਦਿੱਕਤ ਨਹੀਂ ਆਈ ਕਿ ਅੱਜ ਆਪਾਂ ਕਿਸੇ ਨਾਲ ਵਿਚਰ ਰਹੇ ਹਾਂ ਤੇ ਕੱਲ੍ਹ ਨੂੰ, ਮਤਲਬ ਸਾਨੂੰ ਇਹਨਾਂ ਆਉਣ ਵਾਲੇ ਸਮੇਂ 'ਚ ਜਾਂ ਕਦੇ ਇਹ ਇਸ ਤਰ੍ਹਾਂ ਹੋਇਆ ਹੋਵੇ ਵੀ ਉਹਨਾਂ ਨਾਲ ਸੰਬੰਧ ਸਾਡੇ ਖਰਾਬ ਹੋ ਗਏ, ਕਿਉਂਕਿ ਆਪਾਂ ਨੂੰ ਪਛਾਣ ਆ ਜਾਂਦੀ ਆ ਵੀ ਕਿਹੜੇ ਬੰਦੇ ਨਾਲ ਆਪਾਂ ਰਿਸ਼ਤਾ ਅੱਗੇ ਵਧਾਉਣਾ। ਇਸ ਕਰਕੇ ਔਰਤਾਂ ਇਸ ਗੱਲ ਦਾ ਖਿਆਲ ਰੱਖਣ ਤੇ ਆਪਣੇ ਪਤੀ ਨੂੰ ਇਸ ਗੱਲ ਦੇ ਵਿਸ਼ਵਾਸ 'ਚ ਲੈ ਕੇ ਰੱਖਣ ਕਿ ਜੇ ਮੰਨ ਲਵੋ ਕਿਤੇ ਲੋੜ ਪੈਂਦੀ ਆ ਕਿਸੇ ਖੇਤਰ ਦੇ ਵਿੱਚ, ਤੇ ਜੇ ਮੰਨ ਲਵੋ ਜੈਂਟਸ ਨਾਲ ਗੱਲ ਵੀ ਕਰਦੇ ਆ, ਤਾਂ ਉਹ ਗੱਲਬਾਤ ਆ ਜਿਹੜੀ, ਉਹਦਾ ਕੋਈ ਮਤਲਬ ਗਲਤ ਨਹੀਂ ਹੁੰਦਾ ਤੇ ਸਾਨੂੰ ਸਾਰਿਆਂ ਨਾਲ ਹੀ ਵਿਚਰਨਾ ਪੈਂਦਾ ਤੇ ਸਾਰਿਆਂ ਨਾਲ ਹੀ ਗੱਲਬਾਤ ਕਰਨੀ ਪੈਂਦੀ ਆ। ਤੇ ਕਈ ਮਤਲਬ ਔਰਤਾਂ ਹੁੰਦੀਆਂ, ਉਹਨਾਂ ਨੂੰ ਇਹ ਹੁੰਦਾ ਵੀ ਸਾਡੇ, ਵੈਸੇ ਤਾਂ ਉਹਨਾਂ ਨੂੰ ਮਦਦ ਲੈਣੀ ਪੈਂਦੀ ਆ, ਹੈ ਨਾ, ਆਪਣੇ ਸਟਾਫ 'ਚੋਂ ਕਹਿ ਲਓ ਜਾਂ ਕੁਲੀਗਸ ਤੋਂ, ਪਰ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਪਤੀ ਨੂੰ ਨਾ ਇਹ ਗੱਲ ਪਤਾ ਲੱਗੇ, ਵੀ ਸਾਡੇ ਪਤੀ ਨੇ ਇਹ ਗੱਲ ਪਸੰਦ ਨਹੀਂ ਕਰਨੀ। ਜੇ ਤੁਹਾਡਾ ਪਤੀ ਨਹੀਂ ਪਸੰਦ ਕਰਦਾ ਵੀ ਤੁਸੀਂ ਕਿਸੇ ਅਦਰ ਮਰਦ ਨਾਲ ਗੱਲ ਕਰੋ, ਕੰਮ ਦੇ ਮਾਮਲੇ 'ਚ ਵੀ, ਮਤਲਬ ਤੁਸੀਂ ਕੰਮ ਦੇ ਮਾਮਲੇ 'ਚ ਹੀ, ਤੇ ਤਾਂ ਵੀ ਫਿਰ ਤੁਹਾਨੂੰ ਗੱਲ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਇਹ ਗੱਲ ਦੀ ਚੋਰੀ ਰੱਖਣੀ ਹੈ ਨਾ, ਤਾਂ ਤੁਹਾਨੂੰ ਕਦੇ ਵੀ ਬੇਗਾਨੇ ਮਰਦ ਦੀ ਮਦਦ ਨਹੀਂ ਲੈਣੀ ਚਾਹੀਦੀ। ਜਿੱਥੇ ਤੁਹਾਡਾ ਪਤੀ ਤੁਹਾਨੂੰ ਕਹਿੰਦਾ ਕਿ ਠੀਕ ਹੈ, ਤੁਸੀਂ ਇਹ ਕੰਮ ਉਹਨਾਂ ਤੋਂ ਕਰਵਾ ਸਕਦੇ ਹੋ। ਅਕਸਰ ਟੀਚਿੰਗ ਲਾਈਨ ਦੇ ਵਿੱਚ ਜਿਵੇਂ ਹੁੰਦਾ ਕਿ ਅਫੀਸ਼ੀਅਲ ਜਿਹੜੇ ਕੰਮ ਹੁੰਦੇ ਨੇ, ਉੱਥੇ ਮਤਲਬ ਇੱਕ ਸਟਾਫ ਦੇ ਵਿੱਚ ਮੰਨ ਲਵੋ ਮੈਨੂੰ ਕੋਈ ਕੰਮ ਹੋ ਗਿਆ ਕਿਤੇ, ਆਫਿਸ ਦਾ ਕੰਮ ਆ, ਮੰਨ ਲਵੋ ਸਾਰੇ ਸਟਾਫ ਨੇ ਜਾਣਾ, ਜੇ ਉਹੀ ਕੰਮ ਆਪਾਂ ਕਿਸੇ ਮੇਲ ਪਰਸਨ ਨੂੰ ਕਹਿ ਦਿਆਂਗੇ ਉਹ ਵੀ ਤੁਸੀਂ ਤਾਂ ਜਾ ਰਹੇ ਹੋ, ਹੈ ਨਾ, ਦਫ਼ਤਰ ਜਾਣਾ, ਚਲੋ ਤੁਸੀਂ ਤਾਂ ਜਾਓਗੇ, ਸਾਡਾ ਕੰਮ ਵੀ ਕਰ ਆਇਓ, ਤੇ ਠੀਕ ਹੈ, ਇਹ ਗੱਲ ਬਹੁਤ ਵਧੀਆ। ਪਰ ਇਸ ਗੱਲ ਨੂੰ ਐਂ ਰੱਖਣਾ ਵੀ ਤੁਸੀਂ ਮੇਰਾ ਕੰਮ ਤਾਂ ਕਰ ਆਇਓ ਵੀ, ਪਰ ਕਿਸੇ ਨੂੰ ਦੱਸਿਓ ਨਾ, ਵੀ ਮੈਂ ਆਪਦੇ ਘਰ ਵਾਲੇ ਨੂੰ ਵੀ ਨਹੀਂ ਦੱਸਦੀ, ਇੱਥੇ ਇਹ ਸਮੱਸਿਆ ਦਾ ਕਾਰਨ ਬਣ ਸਕਦਾ। ਤੁਸੀਂ ਆਪਣੇ ਪਤੀ ਨੂੰ ਇੰਨੇ ਵਿਸ਼ਵਾਸ 'ਚ ਲੈ ਕੇ ਰੱਖੋ ਕਿ ਜੋਬ ਕਰਦਿਆਂ ਸਾਨੂੰ ਇੱਦਾਂ ਦੀ ਮਦਦ ਦੀ ਲੋੜ ਰਹਿੰਦੀ ਆ ਤੇ ਇਸ ਤਰ੍ਹਾਂ ਦੀ ਮਦਦ ਕਰਨ 'ਚ ਤੇ ਮਦਦ ਕਰਾਉਣ ਦੇ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖੋਗੇ ਤਾਂ ਤੁਹਾਡੇ ਰਿਸ਼ਤੇ ਦੇ ਵਿੱਚ ਕਦੇ ਵੀ ਕੋਈ ਸ਼ੱਕ ਜਾਂ ਕੋਈ ਤੀਸਰਾ ਬੰਦਾ ਜਿਹੜਾ ਨਹੀਂ ਆ ਸਕਦਾ। ਮੈਨੂੰ ਉਮੀਦ ਹੈ ਕਿ ਆਪਣਾ ਅੱਜ ਦਾ ਪ੍ਰੋਗਰਾਮ, ਆਪਣੀਆਂ ਅੱਜ ਦੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ ਤੇ ਜੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਵੀ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰੋਗੇ ਤਾਂ ਮੈਨੂੰ ਹੋਰ ਵੀ ਦੁੱਗਣਾ ਹੌਸਲਾ ਮਿਲੂਗਾ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਰਹੋ, ਆਪਣੇ ਪਰਿਵਾਰ ਦਾ ਅਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ।